Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਟੰਬਲਰ ਰਿਜ ਦੇ ਵਿੱਚ ਜਿਹੜੀ ਬਹੁਤ ਦੁਖਦਾਈ ਘਟਨਾ ਵਾਪਰੀ ਆ, ਦਸ ਜਣਿਆਂ ਦੀ ਮੌਤ ਹੋਈ ਆ, ਮਾਸ ਸ਼ੂਟਿੰਗ ਹੋਈ ਆ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਦੂਜਾ, ਚੌਰਾਂ ਦੇ ਵਿੱਚੋਂ ਇੱਕ ਕੈਨੇਡੀਅਨ ਇਸ ਵੇਲੇ ਜਾਂ ਤਾਂ ਫਿਰੌਤੀ ਦਾ ਸ਼ਿਕਾਰ ਆ ਤੇ ਜਾਂ ਫਰਾਡ ਦਾ। ਇੱਕ ਗੱਲਬਾਤ ਕਰਨੀ ਹੈ ਕਿ ਲਗਭਗ ਅੱਧੇ ਕੈਨੇਡੀਅਨਾਂ ਕੋਲ ਲਾਈਫ ਇੰਸ਼ੋਰੈਂਸ ਹੈ ਨਹੀਂ, ਲੋਕਾਂ ਕੋਲੋਂ ਦੇਣ ਲਈ ਪੈਸੇ ਹੈ ਨਹੀਂ, ਲਾਈਫ ਇੰਸ਼ੋਰੈਂਸ ਲੈ ਨਹੀਂ ਰਹੇ। ਕੈਨੇਡਾ ਦੇ ਵਿੱਚ ਘਰਾਂ ਦੀ ਮਾਰਕੀਟ ਹਜੇ ਵੀ ਠੰਡੀ ਰਹਿਣੀ ਹੈ, ਇਹ ਰਿਪੋਰਟ ਆਈ ਹੈ ਇੱਕ। ਤੇ ਵਿਨੀਪੈਗ ਦੇ ਵਿੱਚ ਡਰੋਨ ਦੇ ਨਾਲ ਜੇਲ੍ਹ ਦੇ ਵਿੱਚ ਨਸ਼ੇ ਸੁੱਟਣ ਵਾਲਾ ਵਿਅਕਤੀ ਕਾਬੂ ਕੀਤਾ ਗਿਆ, ਉਹਦੇ ਬਾਰੇ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲਾਂ ਜਿਹੜੀ ਮਾਸ ਸ਼ੂਟਿੰਗ ਹੋਈ ਹੈ, ਬਹੁਤ ਦਰਦਨਾਕ ਘਟਨਾ। ਕੱਲ੍ਹ ਦੀ ਤੁਸੀਂ ਖਬਰ ਸੁਣ ਰਹੇ ਹੋ, ਕੱਲ੍ਹ ਬਾਅਦ ਦੁਪਹਿਰ ਸ਼ਾਮ ਦੀ ਇਹ ਘਟਨਾ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ incident, Tumbler Ridge secondary school, ਇੱਕ ਛੋਟਾ ਜਿਹਾ ਸਕੂਲ, ਬਹੁਤ ਹੀ ਸ਼ਾਂਤ ਜਿਹੀ ਕਮਿਊਨਿਟੀ ਬ੍ਰਿਟਿਸ਼ ਕੋਲੰਬੀਆ ਦੇ ਉੱਤਰੀ ਹਿੱਸੇ ਦੇ ਵਿੱਚ। ਇੱਥੇ ਦੱਸਿਆ ਜਾ ਰਿਹਾ ਕਿ ਦਸ ਲੋਕਾਂ ਦੀ ਮੌਤ ਹੋਈ ਆ, ਛੇ ਉੱਥੇ ਹੀ ਉਹ ਸਕੂਲ ਦੇ ਅੰਦਰ ਸੀਗੇ, ਉੱਥੇ ਮਰ ਗਏ ਤੇ ਬਾਕੀ ਜਿਹੜੇ ਆ ਉਹਨਾਂ ਨੂੰ ਲੈ ਕੇ ਗਏ ਹਸਪੀਟਲ, ਉੱਥੇ ਉਹਨਾਂ ਦੀ ਮੌਤ ਹੋ ਗਈ ਆ। ਦੋ ਇੱਕ ਹੋਰ ਨੇੜੇ ਦੇ ਘਰ ਦੇ ਵਿੱਚ ਦੱਸੇ ਜਾ ਰਹੇ ਆ, ਇੱਕ ਜਿਹੜਾ ਇਹਦੇ ਨਾਲ ਹੀ ਕਨੈਕਸ਼ਨ ਲੱਗਦਾ ਉਹਦੇ। ਸੋ ਬਹੁਤ ਸਾਰੇ ਜ਼ਖਮੀ ਹੋਏ ਆ, ਲਗਭਗ ਪੱਚੀ ਜਣੇ ਜ਼ਖਮੀ ਦੱਸੇ ਜਾ ਰਹੇ ਆ, ਕੁਛ ਬਹੁਤ ਜ਼ਿਆਦਾ ਗੰਭੀਰ ਨੇ, ਉੱਥੋਂ ਏਅਰ ਲਿਫਟ ਕਰਕੇ ਵੈਨਕੂਵਰ ਜਨਰਲ ਹਸਪਤਾਲ ਦੇ ਵਿੱਚ ਲਿਆਂਦੇ ਗਏ ਆ ਔਰ ਇੱਕ ਬੱਚੀ ਵੀ ਉਹਨਾਂ ਦੇ ਵਿੱਚ ਸ਼ਾਮਲ ਆ ਬਾਰਾਂ ਸਾਲਾਂ ਦੀ, ਜਿਹਦੇ ਇੱਥੇ ਗਰਦਨ ਦੇ ਵਿੱਚ ਉਹ ਗੋਲੀਆਂ ਦੇ ਛਰੇ ਲੱਗੇ ਆ। ਕਈ ਥਾਵਾਂ ਦੇ ਉੱਤੇ ਕਈ ਇਹਨਾਂ ਦੇ ਵਿੱਚੋਂ ਕਈ ਹੋਰ ਵੀ ਬਹੁਤ ਸੀਰੀਅਸ ਨੇ ਜਿਹੜੇ ਜ਼ਖਮੀ ਨੇ, ਪੱਚੀ ਇਹਨਾਂ ਦੇ ਵਿੱਚ ਲਾਈਫ ਥ੍ਰੈਟਨਿੰਗ ਇੰਜਰੀਜ਼ ਨੇ। ਹਜੇ ਇਹਦੀਆਂ ਡਿਟੇਲਸ ਆਉਣਗੀਆਂ, ਪਤਾ ਨਹੀਂ ਕੀ ਹੋਇਆ, ਕਿਹਨੇ ਕੀਤਾ, ਇਹਦੇ ਬਾਰੇ ਕੁਝ ਨਹੀਂ ਪਤਾ ਲੱਗ ਰਿਹਾ ਹਜੇ। ਵੱਡੇ ਹਸਪਤਾਲਾਂ ਦੇ ਵਿੱਚ ਉਹਨਾਂ ਜ਼ਖਮੀਆਂ ਦਾ ਇਲਾਜ ਕੀਤਾ ਜਾ ਰਿਹਾ, ਜਿਹੜੇ ਦੂਜੇ ਹੈਗੇ ਆ ਉਹਨਾਂ ਨੂੰ ਉੱਥੇ ਹੀ ਰੱਖਿਆ ਗਿਆ ਜਿਹੜੇ ਮਾੜੇ ਮੋਟੇ ਜ਼ਖਮੀ ਸੀਗੇ। ਪੁਲਿਸ ਬਹੁਤ ਮੌਕੇ ਤੇ ਤੇਜ਼ੀ ਦੇ ਨਾਲ ਪਹੁੰਚੀ ਹੈ ਉੱਥੇ। ਜਦੋਂ ਪੁਲਿਸ ਨੂੰ ਕਾਲ ਮਿਲੀ ਆ ਇਹ ਲਗਭਗ ਇੱਕ ਵੱਜ ਕੇ ਵੀਹ ਮਿੰਟ ਤੇ ਵੀ ਸ਼ੂਟਰ ਆ ਇੱਥੇ, ਦੱਸਿਆ ਕਿ ਪੁਲਿਸ ਦੋ ਮਿੰਟ ਦੇ ਵਿੱਚ ਵਿੱਚ ਉਸ ਥਾਂ ਦੇ ਉੱਤੇ ਪਹੁੰਚ ਗਈ ਸੀ। ਸੋ ਸਸਪੈਕਟਡ ਸ਼ੂਟਰ ਮੰਨਿਆ ਜਾ ਰਿਹਾ ਵੀ ਜਿਹੜੇ ਨੇ ਗੋਲੀਆਂ ਚਲਾਈਆਂ ਸੀ ਉਹ ਵੀ ਮਾਰਿਆ ਜਾ ਚੁੱਕਾ, ਉਹਨੇ ਆਪਣੇ ਆਪ ਨੂੰ ਗੋਲੀ ਮਾਰ ਲਈ ਜਾਂ ਕੀ ਹੋਇਆ ਪਤਾ ਲੱਗੂਗਾ। ਪੁਲਿਸ ਇਹ ਦੱਸਦੀ ਆ ਕਿ ਜਿਹੜਾ ਮੰਨਿਆ ਜਾ ਰਿਹਾ ਵਿਅਕਤੀ ਇਹ ਸ਼ੂਟਰ ਸੀ, ਉਹ ਇਨਸਾਈਡ ਹੀ ਸੀਗਾ ਉੱਥੇ ਤੇ ਵੀ ਜਿਹੜੀ ਸੈਲਫ ਇਨਫਲਿਕਟਡ, ਮਤਲਬ ਉਹਨੇ ਆਪਣੇ ਆਪ ਨੂੰ ਗੋਲੀ ਮਾਰੀ ਹੈ। ਤੇ ਦੂਜਾ ਇੱਕ ਘਰ ਦੇ ਵਿੱਚ ਮੰਨਿਆ ਜਾ ਰਿਹਾ ਕਿ ਇਹ ਵੀ ਇਹਦੇ ਨਾਲ ਕਨੈਕਟਡ ਸੀ ਕਿਸੇ ਨਾ ਕਿਸੇ ਤਰ੍ਹਾਂ, ਦੋ ਲੋਕ ਉੱਥੇ ਮੌਤ ਹੋਈ ਹੈ, ਸੋ ਉਹਦਾ ਵੀ ਇਹਦੇ ਨਾਲ ਹੀ ਸੰਬੰਧ ਦੱਸਿਆ ਜਾ ਰਿਹਾ। ਪੁਲਿਸ ਇਹ ਮੰਨਦੀ ਹੈ ਕਿ ਦੋਵੇਂ ਇਨਸੀਡੈਂਟ ਰਿਲੇਟਡ ਸੀਗੇ ਤੇ ਇਹ ਸਕੂਲ ਸ਼ੂਟਿੰਗ ਦੇ ਨਾਲ, ਪਰ ਹਜੇ ਤੱਕ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਗੱਲਬਾਤ ਨਹੀਂ ਪਤਾ ਲੱਗੀ। ਬੜਾ ਦਰਦਨਾਕ ਦ੍ਰਿਸ਼ ਸੀ, ਕਹਿੰਦੇ ਬੱਚਿਆਂ ਨੇ ਆਪਣੇ ਆਪ ਨੂੰ ਜਿੱਦਾਂ ਬਚਾਉਣ ਦੀ ਕੋਸ਼ਿਸ਼ ਕੀਤੀ ਉੱਥੇ, ਜਦੋਂ ਸਟੂਡੈਂਟਸ ਜਿਹੜੇ ਆ ਉਹਨਾਂ ਨੇ ਦੱਸਿਆ ਵੀ ਕਿੱਦਾਂ ਅੰਦਰ ਰਹਿਣਾ ਕਲਾਸਰੂਮ ਦੇ ਵਿੱਚ, ਟੇਬਲਸ ਯੂਜ਼ ਕੀਤੇ ਉਹਨਾਂ ਨੇ ਡੋਰਸ ਨੂੰ, ਦਰਵਾਜ਼ਿਆਂ ਨੂੰ ਰੋਕਣ ਦੇ ਲਈ, ਨਾਲ ਦੇ ਨਿਆਣਿਆਂ ਨੂੰ ਜਿਹੜੇ ਵੱਡੇ ਸੀਗੇ ਉਹਨਾਂ ਨੂੰ ਸ਼ਾਂਤ ਕੀਤਾ ਜਿਹੜੇ ਹੈਲਪ ਮੰਗ ਹੈਲਪ ਦੇ ਸੀਗੇ। ਸੋ ਹੁਣ ਇਹ ਬਹੁਤ ਜ਼ਿਆਦਾ ਮਤਲਬ ਅਨਇਮੈਜੀਨਲ ਅਨਇਮੈਜਿਨੇਬਲ ਟ੍ਰੈਜਡੀ ਮੰਨਿਆ ਜਾ ਰਿਹਾ, ਵੀ ਕਲਪਨਾ ਤੋਂ ਬਾਹਰ ਇਹ ਦੁਖਾਂਤ ਆ, ਇੱਦਾਂ ਕਦੇ ਸੋਚਿਆ ਨਹੀਂ। ਬੀਸੀ ਦੇ ਪ੍ਰੀਮੀਅਰ ਤੇ ਦੂਜੇ ਅਫੀਸ਼ੀਅਲਸ ਜਿਹੜੇ ਆ, ਉਹਨਾਂ ਨੇ ਦੱਸਿਆ ਕਿ ਇਹ one of the worst mass shooting in province's ਤੇ ਕੰਟਰੀਜ਼ ਹਿਸਟਰੀ। ਕਈ ਦੇਸ਼ਾਂ ਦੇ ਵਿੱਚ, ਜਿਵੇਂ ਅਮਰੀਕਾ ਹੈ, ਉੱਥੇ ਘਟਨਾਵਾਂ ਵਾਪਰ ਜਾਂਦੀਆਂ ਕਈ ਵਾਰੀ ਇੱਦਾਂ ਦੀਆਂ। ਕੈਨੇਡਾ ਦੇ ਵਿੱਚ ਕਿਉਂਕਿ ਤੁਸੀਂ ਗੰਨ ਦੇ ਨਿਯਮ ਬਹੁਤ ਸਖਤ ਆ, ਇੱਥੇ ਇੱਦਾਂ ਦੀ ਘਟਨਾ ਬਹੁਤ ਘੱਟ ਵਾਪਰਦੀ ਹੈ। ਪ੍ਰਾਈਮ ਮਿਨਿਸਟਰ ਮਾਰਕ ਕਾਰਨੀ, ਉਹਨਾਂ ਨੇ ਵੀ ਬਹੁਤ ਇਹਦੇ ਉੱਤੇ ਦੁੱਖ ਦਾ ਇਜ਼ਹਾਰ ਕੀਤਾ ਆ, ਜਿਹੜੀ ਕੰਡੋਲੈਂਸਸ ਪਰਿਵਾਰਾਂ ਨੂੰ ਭੇਜੀਆਂ ਆ, ਫਸਟ ਰਿਸਪੌਂਡਰ ਦਾ ਧੰਨਵਾਦ ਕੀਤਾ ਆ। ਕਮਿਊਨਿਟੀ ਇਸ ਵੇਲੇ ਹਜੇ ਵੀ ਸ਼ੌਕ ਦੇ ਵਿੱਚ ਆ। ਟੰਬਲਰ ਰਿਜ ਛੋਟਾ ਜਿਹਾ ਸ਼ਹਿਰ ਤੇ ਲਗਭਗ ਇੱਕ ਸੌ ਸੱਠ ਦੇ ਕਰੀਬ ਸਟੂਡੈਂਟ ਇਸ ਸਕੂਲ ਦੇ ਵਿੱਚ, ਕਲਾਸਾਂ ਕੈਂਸਲ ਕਰ ਦਿੱਤੀਆਂ ਸੀ ਆ ਸਾਰੇ ਹਫਤੇ ਦੇ ਲਈ, ਕਾਉਂਸਲਿੰਗ ਦਿੱਤੀ ਜਾ ਰਹੀ, ਕਿਉਂਕਿ ਏਡੀ ਵੱਡੀ ਮਤਲਬ ਇੱਦਾਂ ਕਦੇ ਦੇਖਿਆ ਨਹੀਂ ਕਿਸੇ ਨੇ। ਸੁਣ ਕੇ ਜਦੋਂ ਜਿਹੜੇ ਵਿਅਕਤੀ ਸੁਣਦੇ ਆ, ਉਹਨਾਂ ਨੂੰ ਕਿੰਨਾ ਕੁਝ ਹੋ ਰਿਹਾ ਮਨ ਨੂੰ, ਤੇ ਜਿਹੜੇ ਦੇਖਿਆ ਜਾਂ ਉੱਥੇ ਨੇੜੇ ਹੋਣਗੇ ਉਹਨਾਂ ਦੇ ਨਾਲ ਕੀ ਵਾਪਰਦਾ। ਸੋ ਇਹ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਕਹਿ ਲਓ ਕਿ ਜਿਹੜੀ ਇਹ ਸ਼ੂਟਿੰਗ ਹੋਈ ਆ, ਇਹ ਬਹੁਤ ਮਤਲਬ ਇੱਦਾਂ ਹਿਸਟਰੀ ਦੇ ਵਿੱਚ ਕਦੇ ਨਹੀਂ ਹੋਇਆ, ਬਹੁਤ ਰੇਅਰ ਆ ਕੈਨੇਡਾ ਦੇ ਵਿੱਚ ਜਾਂ ਬੀਸੀ ਦੇ ਵਿੱਚ ਇਹ ਸ਼ੂਟਿੰਗਸ। ਕਲਾਲੋਸ਼ੇ ਸਸਕਾਚਵਨ ਦੇ ਵਿੱਚ ਦੋ ਹਜ਼ਾਰ ਸੋਲਾਂ ਦੇ ਵਿੱਚ ਸ਼ੂਟਿੰਗ ਹੋਈ ਸੀ। ਬਾਈ ਜਨਵਰੀ ਦੋ ਹਜ਼ਾਰ ਸੋਲਾਂ ਨੂੰ ਇੱਕ ਟੀਨੇਜਰ ਮੁੰਡਾ ਸੀਗਾ ਰੈਂਡਮ ਡੈਕੋਨ, ਉਹਨੇ ਦੋ ਜਣਿਆਂ ਨੂੰ ਮਾਰ ਦਿੱਤਾ ਸੀ ਉਸ ਵੇਲੇ। ਸੋ ਉੱਥੇ ਕਿੱਡਾ ਵੱਡਾ ਦੁਖਾਂਤ ਮੰਨਿਆ ਗਿਆ ਸੀ ਉਹ। ਇੱਕ ਲੈਸ ਰੈਜ਼ੈਂਸ ਡੀਵੀ ਮੌਂਟੈਸੋਰੀ ਸੀਗਾ ਉੱਥੇ ਕਿਊਬੈਕ ਦੇ ਵਿੱਚ, ਉੱਥੇ ਦੋ ਹਜ਼ਾਰ ਤੇਰਾਂ ਦੇ ਵਿੱਚ ਸ਼ੂਟਿੰਗ ਹੋਈ ਸੀ, ਦੋ ਜਣਿਆਂ ਨੂੰ ਮਾਰ ਦਿੱਤਾ ਸੀ ਇਸ ਡੇ ਕੇਅਰ ਦੇ ਵਿੱਚ ਜਦੋਂ ਸ਼ੂਟਿੰਗ ਹੋਈ ਸੀ। ਉਹ ਇੱਕ ਬਹੁਤ ਵੱਡਾ ਦੁਖਾਂਤ ਸੀ ਕੈਨੇਡਾ ਦੇ ਇਤਿਹਾਸ ਦੇ ਵਿੱਚ। ਜੈਫਰੀ ਕਾਲਜੀਏਟ ਇੰਸਟੀਚਿਊਟ ਟੋਰਾਂਟੋ ਦੇ ਵਿੱਚ ਦੋ ਹਜ਼ਾਰ ਸੱਤ ਦੇ ਵਿੱਚ ਸ਼ੂਟਿੰਗ ਹੋਈ ਸੀ ਤੇ ਪੰਦਰਾਂ ਸਾਲ ਦਾ ਇੱਕ ਜਾਰਡਨ ਮੈਨਰ ਸੀਗਾ, ਉਹਨੂੰ ਗੋਲੀ ਮਾਰ ਦਿੱਤੀ ਗਈ ਸੀ ਸਕੂਲ ਦੇ ਹਾਲਵੇ ਦੇ ਵਿੱਚ ਤੇ ਬਾਅਦ ਦੇ ਵਿੱਚ ਉਹਦੀ ਮੌਤ ਹੋ ਗਈ ਸੀ। ਸੋ ਇਹ ਬਹੁਤ ਘੱਟ ਆ ਇੱਦਾਂ ਦੀਆਂ, ਮਤਲਬ ਇਸ ਪੱਧਰ ਤੇ ਦਸ ਲੋਕਾਂ ਦੀ ਮੌਤ ਤਾਂ ਨਹੀਂ ਕਦੇ ਸੁਣੀ। ਡਵਾਸਨ ਕਾਲਜ ਮੌਂਟਰੀਅਲ ਦੇ ਵਿੱਚ ਦੋ ਹਜ਼ਾਰ ਛੇ ਦੇ ਵਿੱਚ ਸ਼ੂਟਿੰਗ ਹੋਈ ਸੀ। ਉਹਨੇ ਉੱਥੇ ਡਵਾਸਨ ਕਾਲਜ ਦੇ ਵਿੱਚ ਗੋਲੀਆਂ ਚਲਾ ਦਿੱਤੀਆਂ ਸੀ ਤੇ ਉਹਨਾਂ ਅਠਾਰਾਂ ਸਾਲਾਂ ਦੇ ਇੱਕ ਮੁੰਡੇ ਨੂੰ ਮਾਰ ਦਿੱਤਾ ਸੀ। ਇਸੇ ਤਰ੍ਹਾਂ ਜਿਹੜਾ ਆਪਣੇ ਇੱਥੇ ਅਲਬਰਟਾ ਦੇ ਵਿੱਚ ਉੱਨੀ ਸੌ ਨੜਿਨਵੇਂ ਦੇ ਵਿੱਚ ਸ਼ੂਟਿੰਗ ਹੋਈ ਸੀ, ਚੌਦਾਂ ਸਾਲਾਂ ਦਾ ਸਟੂਡੈਂਟ, ਉਹਨੇ ਆਪਣੇ ਤਿੰਨ ਕਲਾਸਮੇਟਸ ਨੂੰ ਗੋਲੀ ਮਾਰ ਦਿੱਤੀ ਸੀਗੀ। ਤੇ ਇਹ ਪੋਲੀ ਜਿਹੜਾ ਮੌਂਟਰੀਅਲ ਦੇ ਪੋਲੀਟੈਕਨਿਕ ਦੀ ਘਟਨਾ ਉੱਨੀ ਸੌ ਉਣਾਨਵੇਂ ਦੇ ਵਿੱਚ ਵਾਪਰੀ, ਤੁਹਾਨੂੰ ਯਾਦ ਆ, ਛੇ ਦਸੰਬਰ ਉੱਨੀ ਸੌ ਉਣਾਨਵੇਂ ਨੂੰ ਬਹੁਤ ਵੱਡਾ ਉੱਥੇ ਚੌਦਾਂ ਔਰਤਾਂ ਨੂੰ ਜਿਹੜਾ ਮਾਰ ਦਿੱਤਾ ਗਿਆ ਸੀ ਤੇ ਕਿੰਨੇ ਜ਼ਖਮੀ ਹੋਏ ਸੀ ਉੱਥੇ ਇੰਜੀਨੀਅਰਿੰਗ ਸਕੂਲ ਦੇ ਵਿੱਚ। ਬਾਅਦ ਦੇ ਵਿੱਚ ਉਹਨੇ ਆਪਣੇ ਆਪ ਨੂੰ ਗੋਲੀ ਮਾਰ ਲਈ ਸੀ। ਉਹਦੇ ਤੋਂ ਬਾਅਦ ਮਤਲਬ ਉਣਾਨਵੇਂ ਤੋਂ ਬਾਅਦ ਜੇ ਸਭ ਤੋਂ ਵੱਡੀ ਘਟਨਾ ਦੇਖਣੀ ਹੋਵੇ ਕੈਨੇਡਾ ਦੇ ਵਿੱਚ ਤੇ ਇਹ ਵਾਪਰੀ ਆ ਟੰਬਲਰ ਰਿਜ ਵਾਲੀ। ਪਹਿਲਾਂ ਕਦੇ ਵਿੱਚ ਵਿਚਾਲੇ ਇੱਦਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਸੁਣੀਆਂ ਨਹੀਂ ਆ। ਸੋ ਇੱਥੇ ਆਮ ਤੌਰ ਦੇ ਉੱਤੇ ਇੱਕ ਸਿੰਗਲ ਅਟੈਕਰ ਹੁੰਦਾ, ਜਿੰਨੀਆਂ ਵੀ ਇਹ ਸਾਰੀਆਂ ਸ਼ੂਟਿੰਗਸ ਹੋਈਆਂ ਇੱਕ ਬੰਦਾ ਹੀ ਇਹ ਕੰਮ ਕਰਦਾ ਹੈ। ਸੋ ਕਮਿਊਨਿਟੀਜ਼ ਦੇ ਉੱਤੇ ਬਹੁਤ ਡੂੰਘਾ ਅਸਰ ਪੈਂਦਾ ਇਹ ਸਾਰੇ ਕੁਛ ਦਾ, ਔਰ ਜਿੱਡਾ ਵੱਡਾ ਇਹਦਾ ਅਸਰ ਪਿਆ ਆ ਪੂਰੀ ਦੁਨੀਆ ਦੇ ਵਿੱਚ। ਅੱਜ ਇਹ ਖਬਰ ਆ, ਇਕੱਲੇ ਕੈਨੇਡਾ ਦੀ ਸੁਰਖੀ ਨਹੀਂ ਆ, ਦੁਨੀਆ ਦੇ ਜਿਹੜੇ ਆਪਣੇ ਵਰਲਡ ਲੀਡਰ ਨੇ ਉਹਨਾਂ ਨੇ ਇਹ ਸਾਰੇ ਕੁਛ ਦੇ ਵਿੱਚ ਜਿਹੜੇ ਸ਼ੋਕ ਸੰਦੇਸ਼ ਕੈਨੇਡਾ ਦੇ ਵਿੱਚ ਭੇਜੇ ਆ ਇਸ ਥਾਂ ਦੇ ਲਈ। ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨੂੰ ਗਲੋਬਲ support ਮਿਲ ਰਹੀ ਆ, ਪੂਰੀ ਦੁਨੀਆ ਇਸ ਵੇਲੇ ਕਹਿ ਰਹੀ ਹੈ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਵੀ ਅਸੀਂ ਇਸ ਦੁੱਖ ਦੇ ਸਮੇਂ ਦੇ ਵਿੱਚ ਤੁਹਾਡੇ ਨਾਲ ਆ। ਕਿੰਗ ਚਾਰਲਸ ਨੇ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ ਉਹਨਾਂ ਦੇ ਤੇ ਉਹਨਾਂ ਦੀ ਵਾਈਫ ਨੇ। ਇਸੇ ਤਰ੍ਹਾਂ ਫਰਾਂਸ ਦੇ ਪ੍ਰੈਜ਼ੀਡੈਂਟ ਜਿਹੜੇ ਇਮੈਨੂਅਲ ਮੈਕਰੋਨ ਨੇ ਤੇ ਉਹਨਾਂ ਨੇ ਕਿਹਾ ਕਿ ਫਰਾਂਸ ਇਸ ਵੇਲੇ ਕੈਨੇਡਾ ਦੇ ਨਾਲ ਖੜ੍ਹਾ ਇਸ ਔਖੇ ਸਮੇਂ ਦੇ ਵਿੱਚ। ਇੰਡੀਆ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ ਇਹਦੇ ਉੱਤੇ ਤੇ ਨਾਲ ਉਹਨਾਂ ਨੇ ਕਿਹਾ ਕਿ ਜਿਹੜਾ ਇੰਡੀਆ ਆ ਉਹ ਇਸ ਵੇਲੇ ਕੈਨੇਡਾ ਦੇ ਨਾਲ ਇਸ ਔਖੇ ਸਮੇਂ ਦੇ ਵਿੱਚ ਖੜ੍ਹਾ ਆ। ਯੂਕਰੇਨ ਦੇ ਪ੍ਰੈਜ਼ੀਡੈਂਟ ਜਿਹੜੇ ਆ ਉਹਨਾਂ ਨੇ ਇਹਦੇ ਉੱਤੇ ਸੰਦੇਸ਼ ਭੇਜਿਆ ਤੇ ਉਹ ਬੋਲੇ ਆ ਜਿਹੜੇ ਬੱਚਿਆਂ ਦੀ ਸੇਫਟੀ ਨੂੰ ਲੈ ਕੇ ਪ੍ਰੈਜ਼ੀਡੈਂਟ ਵਲਾਦੀਮੀਰ ਜ਼ੈਲੈਂਸਕੀ। ਯੂ ਐਸ ਦੇ ਐਮਬੈਸਡਰ ਉਹਨਾਂ ਨੇ ਪ੍ਰੇਅਰਸ ਭੇਜੀਆਂ। ਪੀਟ ਹੈਕਸਟਰਾ ਉਹਨਾਂ ਨੇ ਜਿਹੜੇ U S ambassador to Canada ਨੇ ਉਹਨਾਂ ਨੇ ਇਹਦੇ ਉੱਤੇ ਦੁੱਖ ਦਾ ਪ੍ਰਗਟਾਵਾ ਕੀਤਾ। ਜਰਮਨੀ ਨੇ, ਆਸਟ੍ਰੇਲੀਆ ਨੇ, ਜਰਮਨੀ ਦੇ ਜਿਹੜੇ ਚਾਂਸਲਰ ਨੇ ਫਰੈਡਰਿਕ ਮਰਜ਼ ਤੇ ਆਸਟ੍ਰੇਲੀਆ ਦੇ ਪ੍ਰਾਈਮ ਮਿਨਿਸਟਰ ਐਂਥਨੀ ਐਲਬਨੀਜ਼ ਉਹਨਾਂ ਨੇ ਇਹਦੇ ਤੇ ਦੁੱਖ ਦਾ ਪ੍ਰਗਟਾਵਾ ਕੀਤਾ। ਨਾਰਵੇ ਤੋਂ ਜਿਹੜੀ ਉਹਨਾਂ ਨੇ ਸੋਲੀਡੈਰਿਟੀ ਜਿਹੜੀ ਕੀਤੀ ਆ ਇਸ ਮੌਕੇ ਦੇ ਉੱਤੇ, ਜੋਨਸ ਗਰਸਟੀਰ ਉਹਨਾਂ ਦਾ ਜਿਹੜੇ ਨੇ ਉਹਨਾਂ ਨੇ ਇਸ ਇਸ ਵੇਲੇ ਉਹਨਾਂ ਦੇ ਜਿਹੜੇ ਪ੍ਰਾਈਮ ਮਿਨਿਸਟਰ ਨੇ ਉਹਨਾਂ ਨੇ ਦੁੱਖ ਪ੍ਰਗਟ ਕੀਤਾ ਆ। ਇਹ ਦੁਨੀਆ ਦੇ ਵਿੱਚ ਵੱਖ-ਵੱਖ ਥਾਵਾਂ ਤੇ ਲਗਭਗ ਪੂਰੀ ਦੁਨੀਆ ਤੋਂ ਸਾਰੇ ਦੇਸ਼ਾਂ ਨੇ ਇੱਥੇ ਦੁੱਖ ਦਾ ਪ੍ਰਗਟਾਵਾ ਕੀਤਾ, ਹਮਦਰਦੀ ਆ ਤੇ ਉਹਨਾਂ ਨੇ ਕਿਹਾ ਅਸੀਂ ਇਸ ਵੇਲੇ ਕੈਨੇਡਾ ਦੇ ਨਾਲ ਆ। ਕਾਰਨ ਕੀ ਹੋਊਗਾ ਕੀ ਸੀ ਪਤਾ ਨਹੀਂ, ਪਰ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਦੁਖਾਂਤ ਕੈਨੇਡਾ ਦੇ ਇਤਿਹਾਸ ਦੇ ਵਿੱਚ ਜਿਹੜਾ ਵਾਪਰਿਆ ਤੇ ਬਹੁਤ ਅੱਜ ਕੈਨੇਡਾ ਦੇ ਅਗਲੇ ਸਮੇਂ ਦੇ ਲਈ ਜਿਹੜੇ ਝੰਡੇ ਆ ਸਾਰੇ ਅੱਧੇ ਝੁਕਾਏ ਗਏ ਆ ਏਡੀ ਵੱਡੀ ਟ੍ਰੈਜਡੀ ਦੇ ਲਈ ਤੇ ਜਿਹੜਾ ਪੂਰੀ ਦੁਨੀਆ ਦੇ ਵਿੱਚ ਦੁੱਖ ਦਾ ਪ੍ਰਗਟਾਵਾ ਕੈਨੇਡਾ ਵਾਸੀਆਂ ਦੇ ਨਾਲ ਕੀਤਾ ਜਾ ਰਿਹਾ। ਅਗਲੀ ਗੱਲਬਾਤ ਜਿਹੜੀ ਐਕਸਟੋਰਸ਼ਨ ਤੇ ਸਕੈਮਸ ਬਾਰੇ ਆ। ਕਈ ਤਰ੍ਹਾਂ ਦੇ ਸਕੈਮ, ਕਈ ਤਰ੍ਹਾਂ ਦੀਆਂ ਐਕਸਟੋਰਸ਼ਨ ਹੁੰਦੀਆਂ, ਇਹ ਕਿੰਨੀਆਂ ਕੁ ਹੁੰਦੀਆਂ ਇਹ ਪਤਾ ਕਰਨ ਦੇ ਲਈ ਇੱਕ ਸਰਵੇ ਕੀਤਾ ਗਿਆ। ਲੈਜਰ ਪੋਲ ਨੇ ਇਹ ਕੀਤਾ ਤੇ ਲੈਜਰ ਪੋਲ ਨੇ ਕੱਢਿਆ ਇਹ ਆ ਕਿ ਪੱਚੀ ਪਰਸੈਂਟ ਕੈਨੇਡੀਅਨ ਇਸ ਵੇਲੇ ਰਿਪੋਰਟ ਕਰ ਰਹੇ ਵੀ ਉਹ ਵਿਕਟਮ ਨੇ ਜਾਂ ਤਾਂ ਫਰਾਡ ਤੇ ਜਾਂ ਐਕਸਟੋਰਸ਼ਨ ਨੇ। ਪੱਚੀ ਪਰਸੈਂਟ ਦਾ ਮਤਲਬ ਇਹ ਆ ਦਸਾਂ ਚੋਂ ਚਾਰ, ਜਾਂ ਇੱਦਾਂ ਕਹਿ ਲਓ ਵੀ ਸੌ ਚੋਂ ਪੱਚੀ ਜਣੇ ਇਸ ਵੇਲੇ ਇਹ ਕਹਿ ਰਹੇ ਆ, ਵਨ ਫੋਰਥ ਬਹੁਤ ਵੱਡੀ ਗਿਣਤੀ ਆ। ਚਾਰਾਂ ਚੋਂ ਇੱਕ ਜਣਾ ਕਹਿ ਰਿਹਾ ਵੀ ਮੇਰੇ ਨਾਲ ਜਾਂ ਤਾਂ ਕਿਸੇ ਨੇ ਫਿਰੌਤੀ ਮੰਗੀ ਹੈ ਜਾਂ ਮੇਰੇ ਨਾਲ ਫਰਾਡ ਕੀਤਾ। ਹੁਣ ਇਹ ਨੰਬਰ ਬਹੁਤ ਵੱਡਾ ਆ, ਨੰਬਰ ਬਹੁਤ ਉੱਤੇ ਆ। ਜਿਹੜੇ ਵਿਕਟਮ ਫਰਾਡ ਜਿਹੜੇ ਇਕਹੱਤਰ ਪਰਸੈਂਟ ਇਹ ਕਹਿ ਰਹੇ ਆ ਕਿ ਨਹੀਂ ਆ ਤੇ ਚਾਰ ਪਰਸੈਂਟ ਜਿਹੜੇ ਅਨਸ਼ੋਰ ਆ ਇਹਦੇ ਬਾਰੇ। ਹੁਣ ਸਰਵੇ ਦੇ ਵਿੱਚ ਇਹਨਾਂ ਨੇ ਪੰਦਰਾਂ ਸੌ ਦੇ ਕਰੀਬ ਲੋਕ ਲਏ ਆ, ਪੰਦਰਾਂ ਸੌ ਛੱਤੀ ਕੈਨੇਡੀਅਨ ਦਾ ਸਰਵੇ ਕੀਤਾ, ਆਨਲਾਈਨ ਕੀਤਾ, ਫਰਵਰੀ ਛੇ ਤੋਂ ਲੈ ਕੇ ਫਰਵਰੀ ਨੌ ਦੇ ਵਿਚਕਾਰ ਕੀਤਾ। ਸੋ ਰੈਂਡਮ ਨਹੀਂ ਸੀ। ਸੋ ਇਹਨੂੰ ਜਿਹੜੀ ਉਸ ਤਰੀਕੇ ਦੇ ਨਾਲ ਇਹਦੇ ਵਿੱਚੋਂ ਫਿਰ ਜਿਹੜਾ ਫਰਾਡ ਆ ਸਾਰੇ ਉਮਰ ਦੇ ਲੋਕਾਂ ਦੇ ਨਾਲ ਹੀ ਹੋਇਆ ਔਰ ਸਾਰੇ ਰੀਜਨਸ ਦੇ ਵਿੱਚ ਹੀ ਹੋਇਆ। ਰਿਜ਼ਲਟ ਇਹ ਦੱਸਦਾ ਜਿਹੜੇ ਸਕੈਮ ਹੋ ਰਹੇ ਆ ਪੂਰੇ ਕੈਨੇਡਾ ਦੇ ਵਿੱਚ ਹੋ ਰਿਹਾ, ਕੋਈ ਸਪੈਸੀਫਿਕ ਏਜ ਗਰੁੱਪ ਨਹੀਂ ਹੈ। ਕੋਈ ਨਹੀਂ ਕਿ ਬਜ਼ੁਰਗਾਂ ਨਾਲ ਹੋ ਰਿਹਾ, ਇਹ ਨਹੀਂ ਬੱਚਿਆਂ ਨਾਲ ਹੋ ਰਿਹਾ, ਇਹ ਨਹੀਂ ਔਰਤਾਂ ਨਾਲ ਹੋ ਰਿਹਾ, ਮਰਦਾਂ ਨਾਲ ਹੋ ਰਿਹਾ, ਬੀ ਸੀ 'ਚ ਹੋ ਰਿਹਾ, ਅਲਬਰਟਾ 'ਚ ਹੋ ਰਿਹਾ, ਸਾਰੇ ਥਾਵਾਂ ਦੇ ਉੱਤੇ ਹੀ ਵਾਪਰ ਰਹੇ ਆ। ਜਿਹੜੇ ਕ੍ਰੈਡਿਟ ਕਾਰਡ ਤੇ ਬੈਂਕ ਫਰਾਡ ਆ, ਇਹ ਸਭ ਤੋਂ ਜ਼ਿਆਦਾ ਕਾਮਨ ਆ। ਅੱਧੇ ਤੋਂ ਜ਼ਿਆਦਾ ਬਵੰਜਾ ਪਰਸੈਂਟ ਲੋਕ ਇਹ ਕਹਿੰਦੇ ਆ ਕਿ ਉਹਨਾਂ ਦੇ ਨਾਲ ਕ੍ਰੈਡਿਟ ਕਾਰਡ ਜਾਂ ਬੈਂਕ ਰਿਲੇਟਡ ਫਰਾਡ ਹੋਏ ਆ। ਆਨਲਾਈਨ ਜਿਹੜੇ ਸਕੈਮ ਆ ਉਹ ਵੀ ਬਹੁਤ ਜ਼ਿਆਦਾ ਕਾਮਨ ਆ। ਲਗਭਗ ਛੱਤੀ ਪਰਸੈਂਟ ਨੇ ਇਹ ਕਿਹਾ ਕਿ ਉਹਨਾਂ ਨੂੰ ਆਨਲਾਈਨ ਸਕੈਮਸ ਦੇ ਵਿੱਚ ਟਾਰਗੇਟ ਕੀਤਾ ਗਿਆ, ਜਿੱਦਾਂ ਜਿਹੜੀਆਂ ਫਿਸ਼ਿੰਗ ਈਮੇਲਸ ਆ ਜਾਂ ਫੇਕ ਵੈਬਸਾਈਟਸ ਆ। ਇਕੱਤੀ ਪਰਸੈਂਟ ਇਹ ਕਹਿੰਦੇ ਆ ਕਿ ਉਹਨਾਂ ਨੂੰ ਸਕੈਮ ਸਕੈਮ ਫੋਨ ਕਾਲ ਆਈਆਂ ਜਾਂ ਟੈਕਸਟ ਮੈਸੇਜ ਆਏ ਆ। ਜਿਹੜੇ ਯੰਗ ਅਡਲਟਸ ਨੇ ਉਹ ਥੋੜ੍ਹਾ ਜਿਹਾ ਡਿਫਰੈਂਟ ਟਾਈਪ ਦੇ ਸਕੈਮਸ ਦੇ ਵਿੱਚ ਆ ਰਹੇ, ਜਿਹਨਾਂ ਦੀ ਉਮਰ ਅਠਾਰਾਂ ਤੋਂ ਚੌਵੀ ਸਾਲਾਂ ਦੇ ਵਿੱਚ ਆ, ਉਹ ਜ਼ਿਆਦਾ ਫੇਕ ਜੌਬ ਆਫਰਸ ਦੇ ਵਿੱਚ ਫਸ ਰਹੇ ਆ। ਜਾਂ ਜਿਹੜੇ ਤੇਈ ਪਰਸੈਂਟ ਔਰ ਉੱਨੀ ਪਰਸੈਂਟ ਜਿਹੜੇ ਐਕਸਟੋਰਸ਼ਨ ਜਾਂ ਬਲੈਕਮੇਲ ਦੇ ਵਿੱਚ ਫਸ ਰਹੇ ਆ ਕਿ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬਲੈਕਮੇਲ ਕੀਤਾ ਜਾ ਰਿਹਾ। ਜਿਹੜੇ ਬਜ਼ੁਰਗ ਨੇ ਕੈਨੇਡੀਅਨਸ, ਉਹਨਾਂ ਦੇ ਬੈਂਕਿੰਗ ਫਰਾਡ ਜ਼ਿਆਦਾ ਹੋ ਰਹੇ। ਪਚਵੰਜਾ ਸਾਲ ਜਾਂ ਇਹ ਤੋਂ ਵੱਧ ਉਮਰ ਦੇ ਲੋਕ ਜਿਹੜੇ ਨੇ ਉਹਨਾਂ ਦੇ ਜਿਹੜੇ ਕ੍ਰੈਡਿਟ ਕਾਰਡ ਜਾਂ ਬੈਂਕ ਫਰਾਡ ਆ ਉਹਨਾਂ ਦੇ ਨਾਲ ਉੱਥੇ ਜ਼ਿਆਦਾ ਵਾਪਰ ਰਹੇ ਆ। ਬਹੁਤ ਸਾਰੇ ਵਿਕਟਮ ਰਿਪੋਰਟ ਨਹੀਂ ਕਰਦੇ ਇਸ ਸਕੈਮਸ ਨੂੰ ਪੁਲਿਸ ਨੂੰ। ਲਗਭਗ ਅੱਧੇ ਵਿਕਟਮ ਹੀ ਰਿਪੋਰਟ ਕਰਦੇ ਆ ਫਰਾਡ ਅਥਾਰਟੀਜ਼ ਨੂੰ, ਜਦੋਂ ਕਿ ਅੱਸੀ ਪਰਸੈਂਟ ਜਿਹੜੇ ਆ ਉਹ ਆਪਣੇ ਪਰਿਵਾਰ ਦੇ ਨਾਲ ਜਾਂ ਆਪਸ ਦੇ ਵਿੱਚ ਗੱਲਬਾਤ ਕਰਦੇ ਆ। ਇਹਦੇ ਨਾਲ ਬਹੁਤ ਜ਼ਿਆਦਾ ਇਮੋਸ਼ਨਲ ਰਿਐਕਸ਼ਨ ਹੁੰਦਾ, ਮਤਲਬ ਜਿਹੜੇ ਕਿੰਨੇ ਲੋਕ ਆ ਜਿਹੜੇ ਉਹ ਗੁੱਸੇ 'ਚ ਆਉਂਦੇ ਆ, ਫਰਸਟ੍ਰੇਟ ਹੁੰਦੇ ਆ, ਜਿਹੜੇ ਚੌਦਾਂ ਪਰਸੈਂਟ ਕਿੰਨੇ ਹੈਗੇ ਆ ਜਿਹੜੇ ਐਂਗਜ਼ਾਇਟੀ ਹੋ ਜਾਂਦੀ ਜਾਂ ਜੋ ਕੁਛ ਹੁੰਦਾ। ਬਹੁਤ ਸਾਰੇ ਕੈਨੇਡੀਅਨ ਜਿਹੜੇ ਆ ਉਹਨਾਂ ਨੂੰ ਲੱਗਦਾ ਆ ਕਿ ਇਹ ਰਿਸਕੀ ਹੈਗਾ, ਪਰ ਉਹਨਾਂ ਨੂੰ ਲੱਗਦਾ ਵੀ ਇਹਨੂੰ ਹੱਲ ਕੀਤਾ ਜਾ ਸਕਦਾ ਔਰ ਕਈ ਤਰ੍ਹਾਂ ਦੇ ਨੇ ਇਹ। ਇਹ ਹੁਣ ਜਦੋਂ ਤੁਸੀਂ ਦੇਖੋ ਜਿਹੜੇ ਕ੍ਰੈਡਿਟ ਕਾਰਡ ਤੇ ਬੈਂਕ ਫਰਾਡ ਆ, ਆ ਮੋਸਟ ਕਾਮਨ ਫਰਾਡ ਨੇ, ਇਹ ਸਭ ਤੋਂ ਵੱਧ ਲੋਕ ਇਹਨੂੰ ਰਿਪੋਰਟ ਕਰ ਰਹੇ ਆ। ਦੂਜਾ ਆਨਲਾਈਨ ਆ ਜਿਹੜੀਆਂ ਫੇਕ ਵੈਬਸਾਈਟਸ ਜਾਂ ਈਮੇਲ ਆਉਂਦੀਆਂ, ਇਹ ਦੂਜੇ ਨੰਬਰ ਦੇ ਉੱਤੇ ਆ ਜਿਹੜੇ ਸਭ ਤੋਂ ਜ਼ਿਆਦਾ ਹੋ ਰਹੇ ਆ। ਤੀਜੇ ਨੰਬਰ ਦੇ ਉੱਤੇ ਫੋਨ ਤੇ ਟੈਕਸਟ ਮੈਸੇਜ ਵਾਲੇ ਸਭ ਤੋਂ ਜ਼ਿਆਦਾ ਹੁੰਦੇ ਆ। ਫਿਰ ਜਿਹੜੀਆਂ ਆਹ ਫੇਕ ਜੌਬ ਆਫਰਸ ਨੇ ਕਿ ਤੁਹਾਨੂੰ ਨੌਕਰੀ ਮਿਲ ਗਈ, ਆਹ ਹੋ ਗਿਆ, ਉਹਦੇ ਨਾਲ ਜੋ ਕੁਝ ਹੋ ਰਿਹਾ। ਫਿਰ ਇਸੇ ਤਰ੍ਹਾਂ ਜਿਹੜਾ ਐਕਸਟੋਰਸ਼ਨ ਤੇ ਬਲੈਕਮੇਲਿੰਗ ਆ, ਇਹ ਤੁਹਾਨੂੰ ਫਿਰ ਉਹ ਬਲੈਕਮੇਲ ਕਰਕੇ ਤੇ ਤੁਹਾਡੇ ਕੋਲੋਂ ਜਿਹੜੇ ਪੈਸੇ ਮੰਗਦੇ ਆ, ਆਪਣੇ ਆਪ ਦੇ ਵਿੱਚ ਇਹ ਇੱਕ ਬਹੁਤ ਵੱਡੀ ਸਮੱਸਿਆ ਆ। ਅਗਲੀ ਗੱਲਬਾਤ ਜਿਹੜੀ ਲਾਈਫ ਇੰਸ਼ੋਰੈਂਸ ਬਾਰੇ। ਕੈਨੇਡੀਅਨਸ ਦੇ ਕੋਲ ਜਿਹੜੇ ਵੱਡੀ ਗਿਣਤੀ ਕੈਨੇਡਾ ਦੇ ਵਿੱਚ ਰਹਿੰਦੇ ਲੋਕਾਂ ਦੇ ਕੋਲ ਲਾਈਫ ਇੰਸ਼ੋਰੈਂਸ ਹੈ ਨਹੀਂ। ਜਿਹੜਾ ਇੰਸ਼ੋਰੈਂਸ ਆ, ਬਤਾਲੀ ਪਰਸੈਂਟ, ਇੱਕ ਰੀਸੈਂਟ ਸਰਵੇ ਦੇ ਵਿੱਚੋਂ ਪਤਾ ਲੱਗਿਆ ਕਿ ਬਤਾਲੀ ਪਰਸੈਂਟ ਕੈਨੇਡੀਅਨਸ ਕੋਲ ਜਾਂ ਤਾਂ ਲਾਈਫ ਇੰਸ਼ੋਰੈਂਸ ਹੈ ਨਹੀਂ ਤੇ ਜਾਂ ਉਹਨਾਂ ਨੂੰ ਪਤਾ ਨਹੀਂ ਵੀ ਹੈਗੀ ਆ ਕਿ ਨਹੀਂ, ਜਾਂ ਉਹ ਉਹਦੇ ਬਾਰੇ ਸ਼ੋਰ ਨਹੀਂ ਆ। ਇਹਦਾ ਮਤਲਬ ਕੀ ਆ? ਇੱਕ ਗੱਲ ਅਸੀਂ ਸਾਰੇ ਜਾਣਦੇ ਹਾਂ ਕਿ ਇਸ ਵੇਲੇ ਜਿਹੜੇ ਬਹੁਤ ਸਾਰੇ ਕੈਨੇਡੀਅਨਸ ਨੇ, ਉਹ ਸਟਰਗਲ ਕਰ ਰਹੇ ਆ ਪੈਸੇ ਧੇਲੇ ਦੇ ਨਾਲ, ਕਿਉਂਕਿ ਕਾਸਟ ਆਫ ਲਿਵਿੰਗ ਇਸ ਵੇਲੇ ਬਹੁਤ ਜ਼ਿਆਦਾ ਵਧੀ ਹੈ। ਕੈਨੇਡੀਅਨਸ ਜਿਹੜੇ ਆ, ਉਹਨਾਂ ਦੇ ਲਈ ਇਹ ਬਹੁਤ ਹਾਰਡ ਹੋਇਆ ਆ ਕਿ ਮੰਥਲੀ ਬਿੱਲ ਪੇ ਕਰਨੇ, ਕਰਨਾ ਕੀ ਆ, ਪੈਸਾ ਧੇਲਾ ਲਿਆਉਣਾ ਕਿੱਥੋਂ ਆ, ਲੋਕਾਂ ਦੇ ਲਈ ਸਮੱਸਿਆ ਬਣੀ ਆ। ਹੁਣ ਲੋਕ ਜਿਹੜੇ ਆ, ਬਹੁਤਿਆਂ ਦੇ ਕੋਲੇ ਲਾਈਫ ਇੰਸ਼ੋਰੈਂਸ ਦੀ ਪੇਮੈਂਟ ਤਾਂ ਦੇਣੀ ਪੈਣੀ ਹੈ, ਉਹ ਪੇਮੈਂਟ ਹੈ ਨਹੀਂ, ਉਹ ਕਹਿੰਦੇ ਅਸੀਂ ਲਾਈਫ ਇੰਸ਼ੋਰੈਂਸ ਹੀ ਨਹੀਂ ਲੈਣੀ। ਦੂਜਾ ਇਹ ਆ ਵੀ ਇੱਕ ਤਾਂ ਹੁੰਦਾ ਵੀ ਅਸੀਂ ਅੱਜ ਹੈ ਨਹੀਂ, ਹੱਥ ਤੰਗ ਆ, ਅਸੀਂ ਕੱਲ੍ਹ ਨੂੰ ਲੈ ਲੈਣੀ, ਬਹੁ ਗਿਣਤੀ ਲੈਣ ਲਈ ਵੀ ਤਿਆਰ ਨਹੀਂ। ਲਗਭਗ ਪੈਂਹਠ ਪਰਸੈਂਟ ਲੋਕਾਂ ਨੇ ਇਹ ਕਿਹਾ ਕਿ ਅਸੀਂ ਕੋਈ ਲਾਈਫ ਇੰਸ਼ੋਰੈਂਸ ਅਗਲੇ ਪੰਜਾਂ ਸਾਲਾਂ 'ਚ ਸਾਡੇ ਕੋਲੇ ਹੈ ਨਹੀਂ ਖਰੀਦਣ ਦਾ ਕੋਈ ਸਕੀਮ। ਪੱਚੀ ਪਰਸੈਂਟ ਇਹ ਕਹਿੰਦੇ ਆ ਕਿ ਸਾਨੂੰ ਲੱਗਦਾ ਹੀ ਨਹੀਂ ਕਿ ਫੈਮਿਲੀ ਨੂੰ ਕੋਈ ਫਾਈਨੈਂਸ਼ੀਅਲੀ ਜਿਹੜੀ ਹੈਗੀ ਆ ਸਿਕਿਉਰ ਜਾਂ ਕੋਈ ਮਤਲਬ ਇੱਕ ਮਤਲਬ ਤਰੀਕੇ ਦੇ ਨਾਲ ਜੇ ਕੋਈ ਪਰਿਵਾਰ ਦੇ ਵਿੱਚੋਂ ਚਲਿਆ ਜਾਂਦਾ ਤਾਂ ਪਿੱਛੋਂ ਬਣਨਾ ਕੀ ਆ। ਜਿਹੜੇ ਪੇਰੈਂਟਸ ਨੇ, ਉਹ ਕਾਸਟ ਦੇ ਬਾਰੇ ਵਰੀਡ ਨੇ। ਕੈਨੇਡੀਅਨ ਲਾਈਫ ਇੰਸ਼ੋਰੈਂਸ ਦੀ ਬਹੁਤ ਗਿਣਤੀ ਕਹਿੰਦੇ ਵੀ ਮਹਿੰਗੀ ਬਹੁਤ ਆ। ਪੇਰੈਂਟਸ ਜਿਹੜੇ ਉਹ ਕਹਿੰਦੇ ਆ ਕਿ ਜਿਹੜੇ ਬੱਚੇ ਆ ਘਰਾਂ ਦੇ ਵਿੱਚ, ਉਹ ਨੰਬਰ ਵੱਧ ਰਿਹਾ, ਉਹ ਉਹ ਚਿੰਤਾ ਵਾਲਿਆਂ ਦਾ। ਐਕਸਪਰਟ ਇਹ ਕਹਿੰਦੇ ਆ ਕਿ ਜਿਹੜੀ ਲਾਈਫ ਇੰਸ਼ੋਰੈਂਸ ਬਹੁਤ ਇੰਪੋਰਟੈਂਟ ਆ ਜੇ ਤੁਹਾਡੇ ਕੋਲ ਡਿਪੈਂਡੈਂਟਸ ਹੈਗੇ ਆ। ਜੇ ਟੱਬਰ ਦੇ ਵਿੱਚ ਇੱਕ ਬੰਦਾ ਜਾਂ ਦੋ ਬੰਦੇ ਜਿਹੜੇ ਕਮਾਉਣ ਵਾਲੇ, ਉਹਨਾਂ ਦੇ ਪਿੱਛੇ ਬੱਚੇ ਜਾਂ ਕੋਈ ਵੀ ਡਿਪੈਂਡੈਂਟ ਹੈਗਾ ਆ ਤੇ ਜਾਂ ਤੁਹਾਡਾ ਪਾਰਟਨਰ ਆ ਜਾਂ ਬੱਚੇ ਹੈਗੇ ਆ ਜਿਹੜੇ ਤੁਹਾਡੀ ਇਨਕਮ ਦੇ ਉੱਤੇ ਡਿਪੈਂਡ ਕਰਦੇ ਆ, ਤਾਂ ਲਾਈਫ ਇੰਸ਼ੋਰੈਂਸ ਬਹੁਤ ਜ਼ਰੂਰੀ ਆ। ਲਾਈਫ ਇੰਸ਼ੋਰੈਂਸ ਦੇ ਨਾਲ ਤੁਹਾਡੀਆਂ ਬਹੁਤ ਸਾਰੀਆਂ ਚੀਜ਼ਾਂ, ਭਾਵੇਂ ਮਾਰਗੇਜ ਪੇਮੈਂਟ ਆ, ਤੁਹਾਡੇ ਲਿਵਿੰਗ ਐਕਸਪੈਂਸਸ ਹੈਗੇ ਆ, ਜੇ ਕੋਈ ਬੰਦਾ ਇੱਦਾਂ ਦੀ ਕੋਈ ਗੱਲਬਾਤ ਹੋ ਜਾਂਦੀ ਹੈ, ਮਾੜੀ ਘਟਨਾ ਵਾਪਰ ਜਾਂਦੀ ਹੈ, ਤਾਂ ਉਹ ਕਵਰ ਹੋ ਜਾਂਦੇ। ਪਰ ਰੌਲਾ ਇਹ ਆ ਵੀ ਲਾਈਫ ਇੰਸ਼ੋਰੈਂਸ ਜ਼ਰੂਰੀ ਵੀ ਨਹੀਂ ਹੈ। ਇਹ ਤਾਂ ਹੈ ਨਹੀਂ ਵੀ ਇਹ ਕੋਈ ਬਿੱਲ ਆ ਜਾਂ ਕੋਈ ਮਾਰਗੇਜ ਦੀ ਪੇਮੈਂਟ ਆ ਜਿਹੜੀ ਦੇਣੀ ਦੇਣੀ ਆ, ਇਹਨੂੰ ਅਵੋਇਡ ਕੀਤਾ ਜਾ ਸਕਦਾ, ਤੁਸੀਂ ਨਹੀਂ ਲੈਂਦੇ। ਇਹੀ ਕੁਝ ਹੁਣ ਬਹੁਤੇ ਲੋਕ ਕਰ ਰਹੇ ਆ ਕਿ ਉਹ ਲਾਈਫ ਇੰਸ਼ੋਰੈਂਸ ਨੂੰ ਆਰਥਿਕ ਤੰਗੀ ਕਰਕੇ ਅਵੋਇਡ ਕਰ ਰਹੇ ਆ। ਜਿਹੜੇ ਬਹੁਤ ਸਾਰੇ ਪਰਿਵਾਰ ਆ, ਉਹ ਇਹਨੂੰ ਇੱਕ ਮਤਲਬ ਪੀਸ ਵਜੋਂ ਦੇਖਦੇ ਆ, ਸ਼ਾਂਤੀ ਵਜੋਂ ਦੇਖਦੇ ਆ, ਜਿਹੜਾ ਵੀ ਸਾਡੀ ਇਨਕਮ ਦੇ ਉੱਤੇ ਡਿਪੈਂਡ ਕਰਦਾ ਆ ਤੇ ਉਹ ਇਹ ਸਾਰਾ ਕੁਝ ਇਹਦੇ ਵਿੱਚੋਂ ਘੱਟੋ ਘੱਟ ਪੀਸ ਆਫ ਮਾਈਂਡ ਉਹਨਾਂ ਦੀ ਇਹਦੇ ਨਾਲ ਬਣ ਜਾਂਦੀ ਹੈ ਵੀ ਜਿਹੜੇ ਹੈਗੇ ਆ, ਉਹਨਾਂ ਨੂੰ ਲੱਗਦਾ ਵੀ ਇਹਦੇ ਨਾਲ ਸਾਡੇ ਕੋਲ ਇੰਸ਼ੋਰੈਂਸ ਹੈਗਾ, ਕੱਲ੍ਹ ਨੂੰ ਕੋਈ ਇੱਦਾਂ ਦੀ ਗੱਲਬਾਤ ਹੋ ਜਾਂਦੀ ਹੈ ਤਾਂ ਉਹਨਾਂ ਦੇ ਬੱਚੇ ਘੱਟੋ ਘੱਟ ਫਾਈਨੈਂਸ਼ੀਅਲੀ ਪ੍ਰੋਟੈਕਟਡ ਨੇ। ਲਾਈਫ ਇੰਸ਼ੋਰੈਂਸ ਕਈ ਵਾਰੀ ਜਿੰਨਾ ਲੋਕ ਮਹਿੰਗਾ ਸੋਚਦੇ ਆ, ਇਹਦੇ ਨਾਲੋਂ ਸਸਤਾ ਹੁੰਦਾ। ਇੱਕ ਪੈਂਤੀਆਂ ਸਾਲਾਂ ਦਾ ਚੰਗਾ ਭਲਾ ਵਿਅਕਤੀ ਜਿਹੜਾ ਆ, ਉਹ ਕਹਿ ਲਓ ਕਿ ਮਤਲਬ ਜਿਹੜਾ ਜਿਹੜਾ ਵੀਹ ਸਾਲਾਂ ਦੀ ਢਾਈ ਲੱਖ ਦੀ ਪਾਲਿਸੀ ਲਗਭਗ ਵੀਹ ਕੁ ਡਾਲਰ ਮਹੀਨੇ ਨਾਲ ਮਿਲ ਜਾਂਦੀ ਆ। ਔਰਤ ਜਿਹੜੀ ਹੈਗੀ ਆ ਇਸ ਏਜ ਦੀ, ਮੰਨ ਲਓ ਉਹਨੂੰ ਪੰਦਰਾਂ ਕੁ ਡਾਲਰ ਮਹੀਨੇ ਦੇ ਨਾਲ ਮਿਲ ਜਾਂਦੀ ਆ। ਹੁਣ ਢਾਈ ਲੱਖ ਡਾਲਰ ਬਹੁਤ ਹੁੰਦਾ ਤੇ ਪੰਦਰਾਂ ਵੀਹ ਡਾਲਰ ਦੇਣੇ ਮਹੀਨੇ ਦੇ ਕੋਈ ਔਖੇ ਨਹੀਂ ਆ। ਇਹ ਮਾਹਰ ਦੱਸ ਰਹੇ ਆ।
ਵੀ ਲੋਕ ਇਹ ਸਮਝਦੇ ਵੀ ਇਹ ਮਹਿੰਗਾ ਬਹੁਤ ਆ, ਪਰ ਇਹ ਇੰਨਾ ਮਹਿੰਗਾ ਹੁੰਦਾ ਨਹੀਂ ਆ। ਔਰ ਜਿਹੜੀ ਤੁਸੀਂ ਮਨੀ ਜਿਹੜੀ ਸੇਵ ਕਰਦੇ ਆ, ਉਹ ਟੈਕਸ ਫਰੀ ਹੁੰਦੀ ਹੈ। ਜੇ ਕਿਸੇ ਦੀ ਕੋਈ ਉੱਦਾਂ ਦੀ ਗੱਲਬਾਤ ਹੋ ਜਾਂਦੀ ਹੈ ਤਾਂ ਲਾਈਫ ਇੰਸ਼ੋਰੈਂਸ ਪਾਲਿਸੀ ਜਿਹੜੀ ਆ ਉਹ ਪੇ ਆਊਟ ਕਰਦੀ ਆ ਬੈਨੀਫਿਸ਼ਰੀ ਨੂੰ ਉਹਦੇ ਸੰਬੰਧ ਦੇ ਵਿੱਚ। ਸੋ ਕਈ ਤਰ੍ਹਾਂ ਦੀਆਂ ਪਾਲਿਸੀਜ਼ ਨੇ ਜਿਹੜੀਆਂ ਟਰਮ ਇੰਸ਼ੋਰੈਂਸ ਹੁੰਦੀਆਂ ਆ ਕਿ ਕਿੰਨੇ ਨੰਬਰ ਆਫ ਇਅਰਸ ਕਰਨੇ ਆ, ਹੋਲ ਲਾਈਫ ਇੰਸ਼ੋਰੈਂਸ ਕਰਨੀ ਆ, ਯੂਨੀਵਰਸਲ ਲਾਈਫ ਇੰਸ਼ੋਰੈਂਸ ਕਰਨੀ ਆ। ਟਰਮ ਇੰਸ਼ੋਰੈਂਸ ਆਮ ਤੌਰ ਦੇ ਉੱਤੇ ਸਸਤੀ ਹੁੰਦੀ ਆ ਤੇ ਜਿਹੜੀਆਂ ਤੁਹਾਡੀਆਂ ਉਹਨੂੰ ਉਸ ਤਰੀਕੇ ਦੇ ਨਾਲ ਜਿਹੜੀ ਮੌਰਗੇਜ ਇੰਸ਼ੋਰੈਂਸ ਆ ਉਹਨੂੰ ਉਸ ਤਰੀਕੇ ਦੇ ਨਾਲ ਕਰ ਦਿੰਦੀ ਆ। ਸੋ ਐਕਸਪਰਟ ਇਹ ਕਹਿੰਦੇ ਆ ਕਿ ਭਾਵੇਂ ਬਤਾਲੀ ਪਰਸੈਂਟ ਕੈਨੇਡਾ ਵਾਸੀਆਂ ਦੇ ਕੋਲੇ ਲਾਈਫ ਇੰਸ਼ੋਰੈਂਸ ਹੈ ਨਹੀਂ, ਪਰ ਫਿਰ ਵੀ ਇਹ ਲੈ ਲੈਣਾ ਚਾਹੀਦਾ। ਫਾਈਨੈਂਸ਼ੀਅਲ ਪ੍ਰੋਟੈਕਸ਼ਨ ਹੁੰਦੀ ਹੈ ਤੁਹਾਡੇ ਪਰਿਵਾਰ ਦੀ, ਪੀਸ ਆਫ ਮਾਈਂਡ ਹੁੰਦੀ ਹੈ, ਟੈਕਸ ਫਰੀ ਪੇ ਆਊਟ ਹੁੰਦਾ ਆ, ਅਫੋਰਡੇਬਲ ਹੁੰਦੀ ਆ। ਤੇ ਦੂਜਾ ਇਹ ਦੱਸਿਆ ਜਾ ਰਿਹਾ ਕਿ ਤੁਹਾਡੇ ਜਿਹੜੇ ਐਕਸਪੈਂਸਸ ਨੇ, ਫਾਈਨਲ ਐਕਸਪੈਂਸਸ ਨੇ, ਉਹਨੂੰ ਵੀ ਕਵਰ ਕਰਦੀ ਆ। ਤੇ ਲੈਂਦੇ ਲੋਕ ਇਸ ਕਰਕੇ ਨਹੀਂ ਵੀ ਮਹੀਨੇ ਦੇ ਵਾਧੂ ਪੈਸੇ ਦੇਣੇ ਪੈਂਦੇ ਆ, ਤੇ ਇੱਕ ਕਈ ਵਾਰੀ ਇਹ ਲੋਕ ਸੋਚਦੇ ਵੀ ਅਸੀਂ ਥੋੜ੍ਹਾ ਯੂਜ਼ ਕਰਨੀ, ਜੇ ਮੈਂ ਮਰ ਹੀ ਗਿਆ ਤਾਂ ਫਿਰ ਇਹਦਾ ਫਾਇਦਾ ਕੀ ਹੋਇਆ, ਮੈਨੂੰ ਤਾਂ ਮੈਨੂੰ ਤਾਂ ਫਾਇਦਾ ਨਹੀਂ ਹੋਇਆ। ਦੂਜਾ ਇਹ ਕਈ ਵਾਰੀ ਕਨਫਿਊਜ਼ਿੰਗ ਹੁੰਦੀ ਹੈ ਵੀ ਟਰਮ ਕਿਹੜੀ ਆ, ਹੋਲ ਕਿਹੜੀ ਆ, ਯੂਨੀਵਰਸਲ ਕਿਹੜੀ ਆ। ਮੈਡੀਕਲ ਐਗਜ਼ਾਮ ਕਈ ਵਾਰੀ ਇਹਦੇ ਲਈ ਰਿਕੁਆਇਰਡ ਹੁੰਦਾ, ਲੋਕ ਉਹ ਤੋਂ ਡਰ ਜਾਂਦੇ ਆ। ਕਈ ਵਾਰੀ ਜਿਹੜੀ ਆ ਇੱਕ ਜਿਹੜੀ ਆ ਵਰਕ ਇੰਸ਼ੋਰੈਂਸ ਆ ਉਹ ਵੀ ਜਿੱਦਾਂ ਕਹਿ ਲਓ ਕਿ ਪਰਮਾਨੈਂਟ ਨਹੀਂ ਹੁੰਦੀ। ਸੋ ਕਈ ਪੱਖ ਇਹਦੇ ਵਿੱਚੋਂ ਸਾਹਮਣੇ ਆਏ, ਪਰ ਇਹ ਬੜੀ ਇੱਕ ਹੈਰਾਨੀ ਵਾਲੀ ਗੱਲ ਆ ਕਿ ਇੰਸ਼ੋਰੈਂਸ ਸੰਬੰਧੀ ਲੋਕ ਇਸ ਤਰੀਕੇ ਦੇ ਨਾਲ ਸੋਚਦੇ ਆ। ਅਗਲੀ ਗੱਲਬਾਤ ਕੈਨੇਡਾ ਦੀ ਹਾਊਸਿੰਗ ਮਾਰਕੀਟ ਬਾਰੇ ਆ। ਕੈਨੇਡਾ ਦੀ ਹਾਊਸਿੰਗ ਮਾਰਕੀਟ ਮੰਨਿਆ ਜਾ ਰਿਹਾ ਹੈ ਕਿ ਇਹ ਸਲੋ ਰਹਿਣੀ ਆ, ਠੰਡੀ ਰਹਿਣੀ ਆ। ਜਿਹੜੀ Canada Mortgage and Housing Corporation ਆ, ਸੀ ਐਮ ਐਚ ਸੀ ਆ, ਉਹਨਾਂ ਨੇ ਦੱਸਿਆ ਕਿ ਕੈਨੇਡਾ ਦੀ ਹਾਊਸਿੰਗ ਮਾਰਕੀਟ ਨੂੰ ਚੈਲੰਜਸ ਆਉਣਗੇ ਅਗਲੇ ਤਿੰਨ ਸਾਲ। ਸੋ ਕੁਝ ਲੋਕਾਂ ਨੂੰ ਜਿਹੜੀ ਆਸ ਸੀਗੀ ਵੀ ਐਤਕੀ ਕੁਛ ਨਾ ਕੁਛ ਚੇਂਜ ਹੋ ਜਾਣਾ, ਤਿੰਨ ਸਾਲਾਂ ਸਾਲਾਂ ਤੱਕ ਉਹ ਕਹਿੰਦੇ ਲਗਭਗ ਹਾਲਾਤ ਇਹ ਰਹਿਣ ਦੀ ਸੰਭਾਵਨਾ ਆ। ਜਿਹੜੇ ਘਰ ਬਣਨੇ ਬਹੁਤ ਥੋੜ੍ਹੇ ਆ। ਰਿਪੋਰਟ ਇਹ ਦੱਸ ਰਹੀ ਆ ਕਿ ਨਵੀਂ ਹਾਊਸਿੰਗ ਮਾਰਕੀਟ ਦੇ ਵਿੱਚ ਚੈਲੰਜਸ ਆਉਣਗੇ, ਤੇ ਇਹਦਾ ਇਹ ਆ ਕਿ ਕੰਸਟਰਕਸ਼ਨ ਜਿਹੜੀ ਹਾਊਸਿੰਗ ਜਿਹੜੀ ਆ ਉਹ ਦਸ ਸਾਲਾਂ ਦੇ ਵਿੱਚ ਜਿੰਨੀ ਘੱਟ ਤੋਂ ਘੱਟ ਹੋਈ ਆ ਉੱਥੇ ਪਹੁੰਚ ਜਾਣੀ ਆ। ਕੌਂਡੋ ਕੰਸਟਰਕਸ਼ਨ ਜਿਹੜੀ ਆ ਸਪੈਸ਼ਲੀ ਉਹ ਵੀਕ ਰਹਿਣੀ ਆ। ਵੱਡੇ ਸ਼ਹਿਰ, ਚਾਹੇ ਵੈਨਕੂਵਰ ਆ, ਚਾਹੇ ਟੋਰਾਂਟੋ ਆ, ਚਾਹੇ ਉੱਥੇ ਜਿਹੜੇ ਕੌਂਡੋ ਪ੍ਰੋਜੈਕਟ ਨੇ ਇਹ ਬਹੁਤ ਘੱਟ ਰਹਿਣੇ, ਕਿਉਂਕਿ ਪਹਿਲਾਂ ਹੀ ਬਹੁਤ ਹੋ ਗਏ ਆ ਤੇ ਕੰਸਟਰਕਸ਼ਨ ਕਾਸਟ ਬਹੁਤ ਜ਼ਿਆਦਾ ਆ, ਤੇ ਦੂਜਾ ਇਹਦਾ ਓਨਾ ਜ਼ਿਆਦਾ ਇਹਦੇ ਵਿੱਚੋਂ ਬਚਣ ਨੂੰ ਕੁਛ ਹੈ ਨਹੀਂਗਾ। ਰੈਂਟਲ ਕੰਸਟਰਕਸ਼ਨ ਸਟਰੋਂਗ ਰਹੂਗੀ, ਕੌਂਡੋ ਬਿਲਡਿੰਗ ਜਿਹੜੀ ਸਲੋ ਹੋ ਰਹੀ ਆ। ਦੂਜੇ ਪਾਸੇ ਪਰਪਸ ਪਰਪਸ ਬਿਲਟ ਜਿਹੜੇ ਰੈਂਟਿੰਗ ਰੈਂਟਿੰਗ ਅਪਾਰਟਮੈਂਟ ਹੈਗੇ ਆ, ਸਪੈਸ਼ਲੀ ਜਿਹੜੇ ਸ਼ਹਿਰ ਜਿਵੇਂ ਮੌਂਟਰੀਅਲ ਵਗੈਰਾ ਦੇ ਵਿੱਚ ਆ, ਉਹ ਦੱਸਿਆ ਜਾ ਰਿਹਾ ਵੀ ਉੱਥੇ ਹਾਈ ਰਹਿਣੀ ਆ। ਇਕਨੋਮੀ ਬਹੁਤ ਸਲੋ ਗਰੋ ਹੋ ਰਹੀ ਹੈ ਇਸ ਵੇਲੇ।
ਸੀ ਐਮ ਐਚ ਸੀ ਇਹ ਦੇਖ ਰਹੀ ਹੈ ਕਿ ਕੈਨੇਡਾ ਦੀ ਇਕਨੋਮੀ ਜਿਹੜੀ ਆ, ਉਹਦੇ ਨਾਲ ਹੀ ਕਿਉਂਕਿ ਸਾਰਾ ਕੁਝ ਚੱਲਣਾ ਆ। ਇਕਨੋਮੀ ਜਿਹੜੀ ਜੀ ਡੀ ਪੀ ਆ, ਉਹ ਪੁਆਇੰਟ ਸੱਤ ਪਰਸੈਂਟ ਦੇ ਉੱਤੇ ਵੀਹ ਸੌ ਛੱਬੀ ਦੇ ਵਿੱਚ ਗਰੋ ਕਰੂਗੀ, ਜਿਹੜੀ ਕਿ ਬਹੁਤ ਵੀਕ ਗਰੋਥ ਆ। ਭਾਵੇਂ ਕਿ ਅਫੀਸ਼ੀਅਲੀ ਇਹ ਰਿਸੈਸ਼ਨ ਨਹੀਂ ਆ, ਪਰ ਇਹ ਗਰੋਥ ਬਹੁਤ ਵੀਕ ਆ। ਕਈ ਫੈਕਟਰ ਜਿਹੜੇ ਆ, ਉਹ ਹਾਊਸਿੰਗ ਡਿਮਾਂਡ ਨੂੰ ਹਰਟ ਕਰ ਰਹੇ ਆ। ਸਲੋ ਇਨਕਮ ਗਰੋਥ, ਜਿਹੜੀ ਪਾਪੂਲੇਸ਼ਨ ਗਰੋਥ ਵੀ ਸਲੋ ਆ, ਜੌਬ ਮਾਰਕੀਟ ਜਿਹੜੀ ਸੌਫਟ ਆ, ਗਲੋਬਲ ਟ੍ਰੇਡ ਟੈਂਸ਼ਨ ਬਣੀ ਆ। ਇਹ ਸਾਰੇ ਕੁਛ ਦੇ ਨਾਲ ਲੋਕ ਇਸ ਵੇਲੇ ਘਰ ਸੋਚਣ ਵਰਗਾ ਫੈਸਲਾ ਨਹੀਂ ਲੈ ਰਹੇ ਜਾਂ ਉਹ ਲੈਣਾ ਨਹੀਂ ਆਉਣ ਵਾਲੇ ਸਾਲਾਂ ਦੇ ਵਿੱਚ। ਜਿਹੜੇ ਖਾਸ ਤੌਰ ਦੇ ਉੱਤੇ ਟੋਰਾਂਟੋ ਵਰਗੇ ਸ਼ਹਿਰਾਂ ਦੇ ਵਿੱਚ ਕੌਂਡੋ ਓਨਰਸ ਨੇ, ਉਹ ਤਾਂ ਬਹੁਤ ਵੱਡੀ ਸਟਰਗਲ ਦੇ ਵਿੱਚੋਂ ਲੰਘ ਰਹੇ ਆ। ਕੌਂਡੋਜ਼ ਜਿਹੜੇ ਉਹਨਾਂ ਨੇ ਲੋ ਇੰਟਰਸਟ ਰੇਟ ਤੇ ਵੇਲੇ ਲਏ ਸੀਗੇ, ਹੁਣ ਉਹਨਾਂ ਨੂੰ ਵੇਚਣ ਦੀ ਕੋਸ਼ਿਸ਼ ਕਰ ਰਹੇ ਆ। ਜ਼ਿਆਦਾ ਜਿਹੜੇ ਇੰਟਰਸਟ ਰੇਟ ਦੇ ਕਰਕੇ ਤੇ ਉਹਨਾਂ ਦੀਆਂ ਘਟਦੀਆਂ ਜਿਹੜੀਆਂ ਕੀਮਤਾਂ ਕੌਂਡੋਜ਼ ਦੀਆਂ ਥੱਲੇ ਗਈਆਂ ਆ, ਕੁਛ ਉਹਨੂੰ ਘਾਟੇ ਦੇ ਵਿੱਚ ਵੇਚ ਰਹੇ ਆ ਤੇ ਕਈ ਵਿਕ ਨਹੀਂ ਰਹੇ। ਦੂਜੀ ਹੈ ਕਿ ਮਾਰਕੀਟ ਦੇ ਵਿੱਚ ਕੌਂਡੋ ਆ ਬਹੁਤ ਗਏ ਆ ਤੇ ਹਜੇ ਆ ਬਹੁਤ ਰਹੇ ਆ। ਵੱਡੇ ਜਿਹੜੇ ਕੰਪਲੀਟਡ ਕੌਂਡੋ ਯੂਨਿਟਸ ਨੇ, ਰੀਸੈਂਟਲੀ ਉਹ ਟੋਰਾਂਟੋ ਦੇ ਵਿੱਚ ਫਿਨਿਸ਼ ਹੋਏ ਆ। ਸਪਲਾਈ ਜਿਹੜੀ ਆ ਉਹ ਉਹਦੇ ਜ਼ਿਆਦਾ ਹੋਣ ਦੇ ਨਾਲ ਵੀ ਕੀਮਤਾਂ ਥੱਲੇ ਨੂੰ ਆਈਆਂ। ਸੋ ਅਗਲੇ ਤਿੰਨ ਸਾਲ ਹਾਊਸਿੰਗ ਮਾਰਕੀਟ ਜਿਹੜੀ ਠੰਡੀ ਰਹਿਣ ਦੀ ਸੰਭਾਵਨਾ ਦੱਸੀ ਜਾ ਰਹੀ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।